ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਤੇ ਉਮੀਦ ਕਰਦੀ ਹਾਂ ਵੀ ਤੁਸੀਂ ਠੀਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਸਦਾ ਠੀਕ ਹੀ ਰੱਖੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿਰਤ ਕਰੋ ਵੰਡ ਛਕੋ। ਉਹਦਾ ਮਤਲਬ ਹੁੰਦਾ ਜੀ ਵੀ ਆਪਾਂ ਜਿਹੜਾ ਕੋਈ ਵੀ ਕੰਮ ਕਰਦੇ ਹਾਂ, ਚਾਹੇ ਆਪਾਂ ਖੇਤੀਬਾੜੀ ਕਰਦੇ ਹਾਂ, ਚਾਹੇ ਆਪਾਂ ਘਰ ਦਾ ਕਰਦੇ ਹਾਂ, ਚਾਹੇ ਆਪਾਂ ਕੋਈ ਬਿਜ਼ਨਸ ਦਾ ਕਰਦੇ ਹਾਂ, ਉਹ ਕਿਰਤ ਹੁੰਦੀ ਹੈ। ਕਿਰਤ ਕਰੋ ਵੰਡ ਛਕੋ, ਕਿਰਤ ਕਰਦੇ ਰਹੋ, ਹੈ ਨਾ। ਵੰਡ ਕੇ ਛਕੋ ਮਤਲਬ ਵੀ ਆਪਾਂ ਜੋ ਵੀ ਕਿਰਤ ਕਰਦੇ ਹਾਂ ਵੀ ਆਪਾਂ ਨੂੰ ਦਸਵੰਧ ਕੱਢਣਾ ਚਾਹੀਦਾ, ਹੈ ਨਾ। ਕਿਸੇ ਆਪ ਤੋਂ ਮਾੜੇ ਦੀ ਹੈਲਪ ਕਰਨੀ ਚਾਹੀਦੀ ਹੈ ਅਤੇ ਕੋਈ ਲੋੜਵੰਦ ਨੂੰ ਕੋਈ ਨਾ ਕੋਈ ਚੀਜ਼ ਦੇਣੀ ਚਾਹੀਦੀ ਹੈ। ਜ਼ਰੂਰੀ ਹੈ ਜੀ, ਇਹ ਚੀਜ਼ਾਂ ਜ਼ਰੂਰੀ ਹੈ, ਤੁਹਾਡੀ ਲਾਈਫ 'ਚ ਹੋਣੀਆਂ ਜ਼ਰੂਰੀ ਹੈ। ਦੇਖੋ, ਜਦੋਂ ਮੇਰੇ ਡਾਕਟਰਾਂ ਦੇ ਪੈਸੇ ਲੱਗਦੇ ਸੀ ਨਾ, ਤੇ ਮਣਾਂ ਮੂੰਹੇ ਪੈਸੇ ਲੱਗਦੇ ਸੀ, ਤੇ ਮੈਂ ਸਭ ਦੇ ਮਤਲਬ ਨਜ਼ਰਾਂ 'ਚੋਂ ਲਹਿ ਗਈ ਸੀ ਵੀ ਇਹਦੇ ਪੈਸਾ ਬਾਹਲਾ ਲੱਗਦਾ। ਜਦੋਂ ਤੁਹਾਡੇ 'ਤੇ ਬਿਮਾਰੀ ਪੈ ਜਾਂਦੀ, ਤੁਹਾਨੂੰ ਕੋਈ ਪਛਾਣਦਾ ਤੱਕ ਨਹੀਂ, ਹੈ ਨਾ। ਇਹ ਗੱਲ ਸੱਚ ਹੈ। ਅਤੇ ਆਪਾਂ ਜੇ ਕਿਸੇ ਦੀ ਹੈਲਪ ਕਰ ਦਾਂਗੇ 200-400 ਦੀ, 500 ਦੀ, ਕੋਈ ਫਰਕ ਨਹੀਂ ਪੈਂਦਾ। ਇਹ ਸੋਚਿਆ ਕਰੋ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰੇ ਮਾੜੇ ਕੰਮਾਂ 'ਤੇ ਪੈਸੇ ਨਾ ਲੱਗਣ, ਮੈਨੂੰ ਡਾਕਟਰਾਂ ਦੇ ਵੇਸ ਨਾ ਪਾਈਂ, ਤਾਂ ਤੁਹਾਡੇ ਪੈਸੇ ਖਰਾਬ ਨਹੀਂ ਜਾਣਗੇ। ਤੁਸੀਂ ਦਾਨ ਪੁੰਨ ਕਰਨਾ ਭੁੱਲ ਚੁੱਕੇ ਹੋ, ਹੈ ਨਾ। ਦਾਨ ਪੁੰਨ ਜ਼ਰੂਰੀ ਹੈ, ਜਿੰਨਾ ਤੁਸੀਂ ਕਰ ਸਕਦੇ ਹੋ ਉਹਨੂੰ ਕਰਿਆ ਕਰੋ, ਠੀਕ ਹੈ। ਡਾਕਟਰ ਆਪਾਂ ਨੂੰ ਜਦੋਂ ਕਹਿ ਦਿੰਦੇ ਆ ਨਾ ਵੀ ਤੁਹਾਡਾ ਇੰਨਾ ਪੈਸਾ ਲੱਗੂਗਾ ਅਤੇ ਨਹੀਂ ਤਾਂ ਤੁਹਾਡੀ ਸਿਹਤ ਨਾਲ ਐਂ ਹੋ ਜਾਊਗਾ, ਫਿਰ ਚਾਹੇ ਆਪਾਂ ਨੂੰ ਕੁਛ ਵੇਚਣਾ ਪੈ ਜੇ ਘਰੋਂ, ਆਪਾਂ ਜ਼ਰੂਰ ਦਿੰਦੇ ਹਾਂ ਡਾਕਟਰ ਨੂੰ ਪੈਸੇ। ਤਾਂ ਕਰਕੇ ਕਹਿਣੀ ਆ ਵੀ ਕਿਰਤ ਕਰੋ ਵੰਡ ਛਕੋ, ਵੀ ਥੋੜ੍ਹਾ ਬਹੁਤ ਦਸਵੰਧ ਕੱਢਿਆ ਕਰੋ। ਅੱਗੇ ਲੋਕੀ ਦਸਵੰਧ ਕੱਢਦੇ ਸੀ ਅਤੇ ਬਿਮਾਰੀਆਂ ਬਹੁਤ ਘੱਟ ਸੀ। ਅੱਗੇ ਕੋਈ ਕਣਕ ਆ ਜਾਂਦੀ ਤਾਂ ਲੋਕ ਪਿੰਡ ਦੇ ਵਿੱਚ ਕੋਈ ਮੋਚੀ ਹੁੰਦਾ ਸੀ, ਕੋਈ ਮਿਸਤਰੀ ਹੁੰਦਾ ਸੀ, ਕੋਈ ਕਾਸੇ ਵਾਲਾ, ਕੋਈ ਕਾਸੇ ਵਾਲਾ, ਸਭ ਨੂੰ ਤੂੜੀ ਕਣਕ ਦਿੱਤੀ ਜਾਂਦੀ ਸੀ। ਹਰ ਇੱਕ ਬੰਦਾ ਫਿਰ ਸੁੱਖ ਮੰਗਦਾ ਸੀ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਸੁੱਖ ਰਹੇ, ਵੀ ਸੁੱਖ ਰਹੂ ਤਾਂ ਸਾਨੂੰ ਵੀ ਕੁਛ ਨਾ ਕੁਛ ਮਿਲੂਗਾ। ਹੁਣ ਲੋਕ ਮਤਲਬੀ ਇੰਨੇ ਹੋ ਗਏ ਆ ਜੀ, ਦਾਨ ਪੁੰਨ ਭੁੱਲ, ਦਾਨ ਪੁੰਨ ਤਾਂ ਤੁਸੀਂ ਛੱਡੋ, ਹੁਣ ਤਾਂ ਆਪਣੇ ਭੈਣ ਭਰਾਵਾਂ ਨੂੰ ਨਹੀਂ ਕੋਈ ਪਛਾਣਦਾ। ਕਿਸੇ ਭੈਣ ਭਰਾ 'ਤੇ ਬਿਪਤਾ ਪੈ ਜੇ, ਕੋਈ ਸਾਥ ਨਹੀਂ ਦਿੰਦਾ। ਸਭ ਨਜ਼ਰਾਂ 'ਚ ਆ ਜਾਂਦੇ ਆ, ਦੂਰ ਹੋ ਜਾਂਦੇ, ਫੋਨ ਹੀ ਕਰਨ ਨੂੰ ਹਟ ਜਾਂਦੇ ਜਾਂ ਬੜੀਆਂ ਚਲਾਕੀਆਂ ਖੇਡਦੇ, ਸਾਨੂੰ ਤਾਂ ਪਤਾ ਨਹੀਂ ਲੱਗਿਆ ਜੀ, ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ। ਆਸ ਅਤੇ ਵਿਸ਼ਵਾਸ ਪਰਮਾਤਮਾ 'ਤੇ ਰੱਖੋ, ਕਦੇ ਟੁੱਟਦੇ ਨਹੀਂ। ਇਨਸਾਨਾਂ 'ਤੇ ਰੱਖੋ ਨਾ, ਤੋੜ ਦਿੰਦੇ ਆ, ਇਹ ਤਕਲੀਫ ਆਉਂਦੀ ਹੈ। ਇਨਸਾਨ ਬਣਾ ਹੀ ਰੱਬ ਨੇ ਇਹੋ ਜਿਹਾ ਦਿੱਤਾ, ਥੋੜ੍ਹਾ ਜਿਹਾ ਸਵਾਰਥੀ ਹੈ ਇਨਸਾਨ, ਇਹ ਸਵਾਰਥੀ ਹੋ ਜਾਂਦਾ ਹੈ, ਹਰ ਇੱਕ ਚੀਜ਼ 'ਚ ਸਵਾਰਥ ਲੱਭਦਾ ਜਿਹੜਾ ਇਨਸਾਨ ਆ। ਅਤੇ ਮਤਲਬ ਮੇਰਾ ਇਹ ਆ ਵੀ ਜਿਹੜੀ ਆਪਾਂ ਕੋਈ ਵੀ ਚੀਜ਼ ਬਣਾਉਣੀ ਆ, ਕੁਛ ਵੀ ਹੈ ਘਰੇ ਆਪਣੇ ਖਾਣ ਪੀਣ ਨੂੰ ਵਾਧੂ ਹੁੰਦਾ, ਕੋਈ ਵੀ ਚੀਜ਼ ਆਪਣੇ ਘਰੇ ਹੁੰਦੀ ਹੈ ਜ਼ਿਆਦਾ, ਤਾਂ ਪਲੀਜ਼ ਮੇਰੀ ਰਿਕੁਐਸਟ ਆ ਵੀ ਕਿਸੇ ਲੋੜਵੰਦ ਨੂੰ ਜ਼ਰੂਰ ਦਿਆ ਕਰੋ।
ਜਿਹੜੇ ਮੈਨੂੰ ਜਾਣਦੇ ਆ ਨੇੜੇ ਤੇੜੇ ਦਮਦਮਾ ਸਾਹਿਬ ਦੇ ਰਹਿੰਦੇ ਨੇ, ਵੀ ਜਿੱਦਾਂ ਕਿ ਮੈਨੂੰ ਨੇੜੇ ਦੇ ਬਹੁਤ ਕਾਫੀ ਜਾਣਦੇ ਆ ਤਲਵੰਡੀ ਸਾਬੋ ਏਰੀਏ ਦੇ। ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਵਾਹਿਗੁਰੂ ਵੀ ਹਰ ਇੱਕ ਨੂੰ ਮੱਤ ਬਖਸ਼ੀ। ਉੱਥੇ ਨਾ ਜਦੋਂ ਆਪਾਂ ਦਰਬਾਰ ਸਾਹਿਬ ਦੇ ਤਾਹਾਂ ਮੱਥਾ ਟੇਕਣ ਜਾਂਦੇ ਹਾਂ ਨਾ, ਚੜ੍ਹਦੇ ਹਾਂ ਪੌੜੀਆਂ ਤਖਤ ਦੇ, ਤਾਂ ਜਿੱਧਰ ਟੂਟੀਆਂ ਜਿੱਥੇ ਆਪਾਂ ਹੱਥ ਧੋਂਦੇ ਹਾਂ ਹੈ ਨਾ, ਦਮਦਮਾ ਸਾਹਿਬ ਦੀ ਗੱਲ ਕਰਦੀ ਹਾਂ ਜੀ ਮੈਂ, ਜਿੱਥੇ ਆਪਾਂ ਹੱਥ ਧੋਂਦੇ ਹਾਂ ਅਤੇ ਉੱਥੇ ਨਾ ਥੋੜ੍ਹਾ ਜਿਹਾ ਉਹਦੇ ਨਾਲ ਘੁੰਮ ਕੇ ਜੇ ਨਾ ਇੱਕ ਬਜ਼ੁਰਗ ਬੈਠਾ ਹੁੰਦਾ। ਬਜ਼ੁਰਗ ਦੀ ਕਾਫੀ ਵੱਡੀ ਉਮਰ ਹੈ, ਬਹੁਤ ਬਜ਼ੁਰਗ ਆ ਉਹ, ਅਤੇ ਉਹਦੇ ਕੋਲ ਦੋ ਹੀ ਡੱਬੇ ਟੌਫੀਆਂ ਦੇ ਹੁੰਦੇ ਆ ਵਿਚਾਰੇ ਕੋਲੇ, ਟੌਫੀਆਂ ਵੇਚੀ ਜਾਂਦਾ ਹੁੰਦਾ। ਵੀ ਮੈਂ ਪਹਿਲਾਂ ਕਦੇ ਵੀ ਨਹੀਂ ਸੀ ਦੇਖਿਆ ਉਹਨੂੰ ਉੱਧਰ, ਮੈਂ ਕਿਉਂਕਿ ਉੱਧਰ ਘੱਟ ਜਾਂਦੀ ਸੀ, ਅਸੀਂ ਇੱਧਰ ਸਿੱਧਾ ਜਾਂਦੇ ਸੀ। ਇੱਥੇ ਮੇਰੇ ਕਸਟਮਰ ਆਏ ਸੀ ਅਤੇ ਮੈਂ ਸੋਮਵਾਰੀ ਮੱਸਿਆ ਦੇ ਨਾਲ ਵਗ ਗਈ ਉਹਨਾਂ ਦੇ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਮੱਸਿਆ ਲਾਜ਼ਮੀ ਨਹਾਉਣੀ ਹੈ, ਅਤੇ ਉੱਦਣ ਕਸਟਮਰ ਵੀ ਬਹੁਤ ਜ਼ਿਆਦਾ ਸੀ, ਕਿਰਪਾ ਸੀ ਮਹਾਰਾਜ ਦੀ। ਫਿਰ ਮੈਂ ਦੀਪੂ ਕੋਲੇ ਆਪਣਾ ਫੋਨ ਵੀ ਛੱਡਿਆ, ਸਭ ਕੁਝ ਛੱਡਿਆ, ਦੀਪੂ ਕੋਲੇ ਫੜਾ ਤਾ। ਮੈਂ ਕਿਹਾ ਵੀ ਦੀਪੂ ਫੋਨ ਘਰੇ ਰੱਖ, ਵੀ ਜੇ ਫੋਨ ਆਈ ਗਿਆ ਮੈਂ ਗੁਰਦੁਆਰੇ 2 ਘੰਟੇ ਨਾ ਸੇਵਾ ਕਰ ਸਕਦੀ ਹਾਂ ਅਤੇ ਨਾ ਮੈਂ ਮੱਥਾ ਟੇਕ ਸਕਦੀ ਹਾਂ। ਮੈਂ ਉੱਦਣ ਫੋਨ ਘਰੇ ਛੱਡ ਗਈ, ਮੈਂ ਵਿਦਆਊਟ ਫੋਨ ਮੱਸਿਆਂ 'ਤੇ ਚੱਲ ਗਈ। ਅਤੇ ਉਹ ਜਿਹੜੇ ਮੇਰੇ ਕਸਟਮਰ ਆਏ ਸੀਗੇ ਜੀ, ਉਹ ਨਾ ਮਤਲਬ ਗੱਡੀ 'ਤੇ ਆਏ ਸੀ, ਉਹਨਾਂ ਨੇ ਪਿਛਲੇ ਵਾਰ ਗੱਡੀ ਖੜ੍ਹਾਈ, ਉੱਥੋਂ ਅਸੀਂ ਚੱਲ ਕੇ ਆ ਰਹੇ ਸੀ ਅਤੇ ਮੈਂ ਉਹ ਬਜ਼ੁਰਗ ਨੂੰ ਦੇਖਿਆ ਵੀ ਇੰਨੇ ਕੁ ਬਜ਼ੁਰਗ ਵਿਚਾਰੇ ਹੈ ਨਾ, ਵੀ ਛੋਟਾ ਜਿਹਾ ਉਹਨਾਂ ਨੇ ਪੱਲੜਾ ਜਿਹਾ ਵਿਛਾਇਆ ਹੋਇਆ ਹੈ ਨਾ, ਅਤੇ ਦੋ ਟੌਫੀਆਂ ਦੇ ਡੱਬੇ ਜਿਹੇ ਰੱਖੇ, ਵਿਚਾਰਾ ਪੈਰਾਂ ਭਾਰ ਜੇ ਬੈਠਾ। ਮੇਰਾ ਹੁਣ ਵੀ ਮਤਲਬ ਘੰਡ ਰੁਕ ਜਾਂਦਾ ਉਹਨੂੰ ਵੇਖ ਕੇ ਬਾਬਾ ਜੀ ਨੂੰ। ਵੀ ਮੇਰੇ ਸਾਰੇ ਦੀ ਗੱਲ ਨਹੀਂ, ਵੀ ਮੈਂ ਮੱਲੋ ਮੱਲੀ ਵੀ ਮੈਨੂੰ ਐਂ ਜੇ ਹੁੰਦਾ ਵੀ ਮੈਂ ਕੀ ਕਰ ਸਕਦੀ ਹਾਂ ਇਹਦੇ ਲਈ ਹੈ ਨਾ। ਅਤੇ ਮੈਂ ਜਦੋਂ ਉਹਦੀ ਟੱਪੀ ਅਤੇ ਮੈਨੂੰ ਮਤਲਬ ਮੈਥੋਂ ਟੱਪਿਆ ਨਾ ਗਿਆ। ਬਜ਼ੁਰਗ, ਬਾਹਲਾ ਬਜ਼ੁਰਗ ਆ ਵਿਚਾਰਾ, ਤੁਸੀਂ ਦੇਖਿਓ ਤਲਵੰਡੀ ਸਾਬੋ ਬਹਿੰਦਾ ਹੀ ਬਹਿੰਦਾ ਟੂਟੀਆਂ ਵਾਲੇ ਪਾਸੇ ਥੋੜ੍ਹਾ ਜਿਹਾ ਗਾਂਹ ਨੂੰ ਜਾ ਕੇ। ਅਤੇ ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਸੱਚੀ ਗੱਲ ਦੱਸੋ, ਤੁਸੀਂ ਇਸ ਉਮਰ ਦੇ ਵਿੱਚ ਕੰਮ ਕਰ ਰਹੇ ਹੋ, ਵੀ ਤੁਹਾਡੀ ਕੀ ਮਜਬੂਰੀ ਹੈ ਕਿ ਤੁਸੀਂ ਟਾਈਮ ਪਾਸ ਲਈ ਇਹ ਕੰਮ ਕਰਦੇ ਹੋ, ਵੀ ਤੁਹਾਡਾ ਘਰੇ ਦਿਲ ਨਹੀਂ ਲੱਗਦਾ, ਤੁਸੀਂ ਟਾਈਮ ਪਾਸ ਲਈ ਆਉਂਦੇ ਹੋ। ਬਾਬਾ ਮੈਨੂੰ ਦੱਸੋ ਵੀ ਤੁਸੀਂ ਕੰਮ ਸ਼ੌਂਕ ਨੂੰ ਕਰਦੇ ਹੋ ਜਾਂ ਮਜਬੂਰੀ ਹੈ? ਵਿਚਾਰੇ ਨੇ ਅੱਗੋਂ ਇਹੋ ਜਿਹਾ ਜਵਾਬ ਦਿੱਤਾ, ਮੇਰਾ ਆਪਦਾ ਵੀ ਜਿਹੜਾ ਦਿਲ ਸੀ ਨਾ ਉਹ ਖਰਾਬ ਹੋ ਗਿਆ, ਮਨ ਖਰਾਬ ਹੋ ਗਿਆ। ਮੈਨੂੰ ਕਹਿੰਦਾ ਬੇਟੇ ਨਾ ਮੇਰੇ ਪੁੱਤ ਆ, ਕਹਿੰਦਾ ਨਾ ਮੇਰੇ ਧੀ ਆ, ਬਜ਼ੁਰਗ ਜਿਹਾ ਕਹਿੰਦਾ ਵਿਚਾਰਾ। ਮੈਂ ਕਿਹਾ ਬਾਬਾ ਫਿਰ ਆਹ ਟੌਫੀਆਂ ਨਾਲ? ਕਹਿੰਦਾ ਸਿਰਾ ਜਵਾਕ ਟੌਫੀਆਂ ਸਾਰੇ ਖਾਂਦੇ ਆ, ਕਹਿੰਦਾ ਲੈ ਲੈਂਦੇ ਆ ਪੁੱਤ, ਕਹਿੰਦਾ ਵੀ ਮੈਂ ਆਪਦਾ ਕਹਿੰਦਾ ਖਰਚਾ ਪਾਣੀ ਕੱਢ ਲੈਂਦਾ। ਹਾਏ ਉਹ ਇੰਨਾ ਬਜ਼ੁਰਗ, ਇੰਨਾ ਬਜ਼ੁਰਗ ਵਿਚਾਰਾ, ਅਤੇ ਉਹ ਟੌਫੀਆਂ ਗਿਣ ਨਹੀਂ ਸੀ ਸਕਦਾ। ਮੈਨੂੰ ਲੱਗਦਾ ਉਹਦੀ ਨਿਗਾਹ ਵੀ ਕਮਜ਼ੋਰ ਹੋਊਗੀ, ਕਿਉਂਕਿ ਪਹਿਲਾਂ ਤਾਂ ਮੈਂ ਉੱਥੋਂ ਜਾਣ ਬੁੱਝ ਕੇ ਮੈਂ ਟੌਫੀਆਂ ਬਿਲਕੁਲ ਨਹੀਂ ਖਾਂਦੀ, ਮੈਂ ਟੌਫੀਆਂ ਲਾਈਕ ਹੀ ਨਹੀਂ ਕਰਦੀ, ਮੈਂ ਵੈਸੇ ਹੀ ਉਹ ਤੋਂ ਟੌਫੀਆਂ ਲੈਣ ਬਹਿ ਗਈ। ਅਤੇ ਮੈਨੂੰ ਵਿਚਾਰਾ ਬੋਲਦਾ, ਕਹਿੰਦਾ ਰੁਪਈਏ ਦੀ ਇੱਕ ਆ ਬੇਟੇ, ਕਹਿੰਦਾ ਗਿਣ ਲੈ। ਅਤੇ ਐਡਾ ਮਤਲਬ ਬਾਬਾ ਭਾਵੇਂ ਉਹਨੂੰ ਦੀਂਹਦਾ ਨਹੀਂ ਸੀ, ਵੀ ਘੱਟ ਦੀਂਹਦਾ, ਮੇਰਾ ਆਈਡੀਆ, ਬਟ ਮੈਂ ਪੁੱਛਿਆ ਨਹੀਂ ਹੈਗਾ ਗਾ, ਜਿਹੜੇ ਹਿਸਾਬ ਨਾਲ ਉਹ ਗਿਣ ਨਹੀਂ ਸੀ ਸਕਦਾ। ਅਤੇ ਮੈਂ 10 ਟੌਫੀਆਂ ਚੱਕੀਆਂ, ਮੈਂ ਬਾਬੇ ਨੂੰ ਪੈਸੇ ਦੇ ਤੇ। ਮੈਂ ਕਿਹਾ, ਲੈ ਬਾਬਾ, ਤੁਹਾਡੀਆਂ ਟੌਫੀਆਂ ਦੇ 10 ਰੁਪਏ, ਅਤੇ ਮੈਂ ਕਿਹਾ ਮੈਂ 10 ਹੀ ਲੈਣੀ ਹੈ। ਪਤਾ ਨਹੀਂ ਮੈਨੂੰ ਕਹਿੰਦਾ, ਮੇਰੇ ਐਂ ਸਿਰ 'ਤੇ ਹੱਥ ਧਰ ਕੇ ਕਹਿੰਦਾ, ਪੁੱਤ, ਕਹਿੰਦਾ ਕਿ ਬਾਹਲੇ ਪੈਸੇ ਆ ਇਹ, ਕਹਿੰਦਾ 10 ਰੁਪਈਏ ਤਾਂ ਕਾਹਨੂੰ ਹੈ। ਉਹਨੂੰ ਪਤਾ ਲੱਗ ਗਿਆ। ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਤਾਂ ਟੌਫੀਆਂ ਲੈਤੀਆਂ, ਵੈਸੇ ਮੈਂ ਬਿਲਕੁਲ ਨਹੀਂ ਖਾਂਦੀ ਟੌਫੀਆਂ। ਮੈਂ ਕਿਹਾ ਤੁਹਾਡੇ ਦਿਲ 'ਚ ਐਂ ਨਾ ਜਾਵੇ ਵੀ ਮੈਨੂੰ ਖਾਨੀ ਦਾਨ ਕਰਦੀ ਹੈ। ਮੈਂ ਤਾਂ ਕੌਣ ਆ ਦਾਨ ਕਰਨ ਵਾਲੀ? ਮੈਂ ਕਿਹਾ ਪਰਮਾਤਮਾ ਹੁੰਦਾ ਸਭ ਕੁਛ ਕਰਨ ਵਾਲਾ। ਦੀਪੂ, ਚੁੱਪ ਨਹੀਂ ਕਰ ਸਕਦਾ, ਮੈਂ ਵੀਡੀਓ ਬਣਾਈ ਜਾਂਦੀ ਹਾਂ। ਅਤੇ ਮੈਂ ਕਿਹਾ ਜੀ ਮੈਂ ਕੌਣ ਆ? ਧੰਨ ਗੁਰੂ ਰਾਮਦਾਸ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਦੀ ਹੈਲਪ ਕਰਨ। ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਜਿੰਨੀ ਹੋ ਸਕੀ ਮੈਂ ਜਦ ਵੀ ਗੁਰੂ ਘਰ ਆਇਆ ਕਰੂੰਗੀ, ਤੁਹਾਡੀ ਹੈਲਪ ਕਰਕੇ ਜਾਇਆ ਕਰੂੰਗੀ, ਜਿੰਨੀ ਮੈਥੋਂ ਹੋ ਸਕੀ ਮਾਲਕਾ। ਅਤੇ ਬੜਾ ਖੁਸ਼ ਹੋਇਆ ਉਹ ਬਜ਼ੁਰਗ। ਅਤੇ ਮੇਰੀ ਰਿਕੁਐਸਟ ਹੈ ਵੀ ਜੋ ਵੀ ਤਲਵੰਡੀ ਸਾਬੋ ਦੇ ਏਰੀਏ ਦੇ ਉਹਨੂੰ ਜਾਣਦੇ ਆ, ਹੈ ਨਾ, ਵੀ ਮੈਂ ਤਾਂ ਉਹਨੂੰ ਉਨਾ ਹੀ ਜਾਣਦੀ ਹਾਂ ਵੀ ਜਿੰਨਾ ਕੁ ਉਹਦੇ ਨਾਲ ਗੱਲ ਕੀਤੀ ਹੈ। ਪਲੀਜ਼ ਉਹ ਬਜ਼ੁਰਗ ਦੀ ਹੈਲਪ ਜ਼ਰੂਰ ਕਰਿਆ ਕਰੋ। ਟੌਫੀਆਂ ਭਾਵੇਂ ਥੋੜ੍ਹੀਆਂ ਲੈ ਲਿਆ ਕਰੋ, ਥੋੜ੍ਹੇ ਜਿਹੇ ਪੈਸੇ ਉਹਨੂੰ ਵਿਚਾਰੇ ਨੂੰ ਵੱਧ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਬਾਹਲਾ ਬਜ਼ੁਰਗ ਹੈ ਵਿਚਾਰਾ, ਉਹ ਕਿੰਨੀ ਉਮਰ ਦੇ ਵਿੱਚ ਕੰਮ ਕਰ ਰਿਹਾ ਅਤੇ ਆਪਾਂ ਚੰਗੇ ਭਲੇ ਹੋ ਕੇ ਕੰਮ ਨਹੀਂ ਕਰ ਰਹੇ। ਇੰਨਾ ਸੇਕ ਮਾਰੇ ਉੱਥੇ ਗਰਮੀ 'ਚ ਬੈਠਾ ਵਿਚਾਰਾ, ਛੋਟਾ ਜਿਹਾ ਦਰੱਖਤ ਜਿਹਦੇ ਥੱਲੇ ਬੈਠਾ। ਸੋ ਪਲੀਜ਼ ਜੋ ਵੀ ਜਿਹੜਾ ਕੋਈ ਤਲਵੰਡੀ ਦਮਦਮਾ ਸਾਹਿਬ ਤਖਤ 'ਤੇ ਜਾਂਦਾ, ਪਲੀਜ਼ ਉਸ ਬਜ਼ੁਰਗ ਨੂੰ ਜ਼ਰੂਰ ਮਿਲਿਓ, ਉਹਦੀ ਸੇਵਾ ਜ਼ਰੂਰ ਕਰਿਓ, ਜਿੰਨਾ ਹੋ ਸਕਦਾ ਉਹਦੀ ਹੈਲਪ ਕਰੋ ਯਾਰ। ਉਹਦਾ ਬੁਢਾਪਾ ਵਿਚਾਰੇ ਦਾ ਸੌਖਾ ਲੰਘ ਜੂ, ਕੁਛ ਉਹਦੀ ਪੈਨਸ਼ਨ ਆਉਂਦੀ ਹੋਊ ਵਿਚਾਰੇ ਦੀ, ਕਿਉਂਕਿ ਸ਼ਹਿਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਖਰਚੇ ਆ, ਆਪਣਾ ਧੂੰਆਂ ਨਿਕਲਿਆ ਰਹਿੰਦਾ ਗਾ ਖਰਚਿਆਂ ਕਰਕੇ, ਅਤੇ ਉਹ ਤਾਂ ਫਿਰ ਵੀ ਬਜ਼ੁਰਗ ਹੈ। ਅਤੇ ਮੈਂ ਉਹਨਾਂ ਨਾਲ ਵਾਅਦਾ ਕਰਕੇ ਆਈ ਹਾਂ, ਮੈਂ ਕਿਹਾ ਬਾਬਾ ਜੀ, ਮੈਂ ਜਦੋਂ ਦੁਬਾਰਾ ਆਈ ਤੁਹਾਡੇ ਲਈ ਕੱਪੜੇ ਲੈ ਕੇ ਆਵਾਂਗੀ, ਮੈਂ ਕੱਪੜੇ ਦਾ ਕੰਮ ਕਰਦੀ ਹਾਂ। ਕਹਿੰਦਾ ਠੀਕ ਆ ਪੁੱਤ, ਗਰਮੀ 'ਚ ਪਾਉਣ ਵਾਲਾ ਲੈ ਆਈਂ। ਮੈਂ ਕਿਹਾ ਠੀਕ ਆ ਬਾਬਾ, ਗਰਮੀ 'ਚ ਪਾਉਣ ਵਾਲਾ ਲੈ ਕੇ ਆਉਂਗੀ ਤੁਹਾਡੇ ਵਾਸਤੇ। ਸੋ ਕਿਰਤ ਕਰੋ, ਵੰਡ ਛਕੋ। ਸਾਰਾ ਦਿਨ ਵੀ ਖਾਂਦੇ ਪੀਂਦੇ ਹੋ, ਇੱਧਰ ਉੱਧਰ ਪੈਸੇ ਖਰਚ ਕਰਦੇ ਹੋ, ਪਲੀਜ਼ ਐਸੇ ਬੇਸਹਾਰਿਆਂ ਦੀ ਜ਼ਰੂਰ ਹੈਲਪ ਕਰਿਆ ਕਰੋ, ਜ਼ਰੂਰ ਉਹਨਾਂ ਨੂੰ ਮਿਲਿਆ ਕਰੋ। ਬੜਾ ਉਹ ਖੁਸ਼ ਹੁੰਦੇ ਆ, ਉਹ ਬਹੁਤ ਖੁਸ਼ ਹੋਇਆ ਜਦੋਂ ਮੈਂ ਉਹਦੇ ਨਾਲ 10 ਮਿੰਟ ਬਹਿ ਕੇ ਗੱਲਾਂ ਕੀਤੀਆਂ, ਕਿਉਂਕਿ ਬੁਲਾਉਂਦਾ ਨਹੀਂ ਵਿਚਾਰਿਆਂ ਨੂੰ, ਕੋਲੋਂ ਦੀ ਟੱਪ ਜਾਂਦੇ ਆ, ਲੋਕ ਇੰਨੇ ਸਵਾਰਥੀ ਹੋ ਚੁੱਕੇ ਆ। ਅਤੇ ਵੈਸੇ ਮੈਂ ਜਿੰਨਾ ਚਿਰ ਜਿਉਂਦੀ ਰਵਾਂਗੀ, ਤਲਵੰਡੀ ਸਾਬੋ ਜਾਂਦੀ ਰਵਾਂਗੀ, ਤਖਤ 'ਤੇ ਜਾਂਦੀ ਰਵਾਂਗੀ। ਮੇਰੀ ਆਦਤ ਹੈ, ਮੈਂ ਜਦੋਂ ਵੀ ਮਾੜਾ ਮੋਟਾ ਮਨ ਡੋਲਦਾ, ਮੈਂ ਤਖਤ 'ਤੇ ਸੇਵਾ ਕਰਨ ਚਲੀ ਜਾਂਦੀ ਹਾਂ ਅਤੇ ਉੱਥੇ ਮੈਂ ਬਜ਼ੁਰਗ ਨੂੰ ਜ਼ਰੂਰ ਮਿਲਿਆ ਕਰੂੰਗੀ। ਜਿੰਨੀ ਮੈਥੋਂ ਹੋ ਸਕਿਆ ਕਰੂ, ਮੈਂ ਬਜ਼ੁਰਗ ਦੀ ਹੈਲਪ ਜ਼ਰੂਰ ਕਰਿਆ ਕਰੂੰਗੀ। ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਇੰਨਾ ਕੁ ਦੇਣ ਕਿ ਇਹੋ ਜਿਹੇ ਬਜ਼ੁਰਗਾਂ ਨੂੰ ਨਾ ਮੈਂ ਕਦੇ ਮੰਗਣ ਨਾ ਦੇਵਾਂ। ਉਹਨਾਂ ਨੂੰ ਕਹਿੰਦਾ ਮੌਜ ਨਾਲ ਘਰੇ ਬਹਿ ਕੇ ਖਾਓ, ਤੁਹਾਨੂੰ ਸਮਾਨ ਮੈਂ ਆਪੇ ਦੇ ਕੇ ਜਾਊਂ। ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ 'ਤੇ ਇੰਨੀ ਕੁ ਮਿਹਰ ਕਰਨ। ਸੋ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ, ਹੈ ਨਾ, ਕੋਈ ਵੀ ਤੁਸੀਂ ਬੇਸਹਾਰਾ ਦੁਖੀ ਬੰਦਾ ਇਸ ਤਰ੍ਹਾਂ ਦਾ ਦੇਖਦੇ ਹੋ ਤਾਂ ਪਲੀਜ਼ ਹੈਲਪ ਜ਼ਰੂਰ ਕਰਿਆ ਕਰੋ, ਆਪਣਾ ਦਸਵੰਧ ਜ਼ਰੂਰ ਕੱਢਿਆ ਕਰੋ, ਜ਼ਰੂਰੀ ਹੈ। ਉੱਥੇ ਅਰਦਾਸ ਕਰਿਆ ਕਰੋ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਫਾਲਤੂ ਪੈਸੇ ਕਿਤੇ ਲਵਾਈ ਨਾ, ਵੀ ਮੈਂ ਦਾਨ ਦਿੰਦਾ ਨਹੀਂ ਥੱਕਦਾ। ਦਸਵੰਧ ਕੱਢਣਾ ਜ਼ਰੂਰੀ ਹੈ। ਲੋਕ ਦਸਵੰਧ ਭੁੱਲ ਗਏ ਅਤੇ ਰੱਬ ਲੋਕਾਂ ਨੂੰ ਭੁੱਲ ਗਿਆ। That's it, ਗੱਲ ਖਤਮ ਹੈ। ਵੀ ਸਾਰਾ ਕੁਛ ਤੁਹਾਨੂੰ ਅਪਣਾਉਣਾ ਪੈਣਾ, ਵੀ ਇੰਨੇ ਚਲਾਕ ਨਾ ਬਣੋ, ਇੰਨੇ ਸਵਾਰਥੀ ਨਾ ਬਣੋ ਵੀ ਤੁਸੀਂ 5 ਰੁਪਏ ਵੀ ਕਿਸੇ ਲਈ ਕੱਢਣ ਲਈ 100 ਵਾਰੀ ਸੋਚਦੇ ਹੋ, ਹੈ ਨਾ।
ਇਹ ਮਾਇਆ ਤੁਹਾਡੇ ਨਾਲ ਨਹੀਂ ਜਾਣੀ। ਇਹ ਮਾਇਆ ਦਾ ਇੰਨਾ ਪਿਆਰ ਨਾ ਕਰੋ, ਨਾ ਇਹ ਮਾਇਆ ਤੁਹਾਡੀ ਅੱਜ ਬਣਦੀ ਹੈ ਨਾ ਕੱਲ੍ਹ ਬਣੇ। ਸੋ ਕਿਸੇ ਵੀ ਚੀਜ਼ ਦਾ ਹੰਕਾਰ ਨਾ ਕਰਿਆ ਕਰੋ। ਨਾ ਇੱਥੇ ਸਰੀਰ ਤੁਹਾਡਾ, ਨਾ ਮਾਇਆ ਤੁਹਾਡੀ ਹੈ। ਪਤਾ ਨਹੀਂ ਕਿਸ ਵੇਲੇ ਰੱਬ ਨੇ ਤੁਹਾਨੂੰ ਬੁਲਾ ਲੈਣਾ, ਇੱਥੇ ਹੀ ਰਹਿ ਜੂ ਸਾਰਾ ਕੁਛ। ਸੋ ਐਸਾ ਕਰਮ ਜ਼ਰੂਰ ਕਰਕੇ ਜਾਓ ਵੀ ਤੁਹਾਨੂੰ ਅੱਗੇ ਜਾ ਕੇ ਮਰਨ ਵੇਲੇ ਤੁਹਾਨੂੰ ਪਛਤਾਉਣਾ ਨਾ ਪਵੇ। ਐਸੇ ਕੰਮ ਜ਼ਰੂਰ ਕਰੋ ਵੀ ਮਰਨ ਵੇਲੇ ਫਖਰ ਮਹਿਸੂਸ ਹੋਵੇ ਵੀ ਮੈਂ ਜ਼ਿੰਦਗੀ 'ਚ ਕੋਈ ਮਾੜਾ ਨਹੀਂ ਕੀਤਾ ਅਤੇ ਰੱਬ ਮੇਰੇ ਨਾਲ ਮਾੜਾ ਕਰ ਨਹੀਂ ਸਕਦਾ। ਇਹ ਮੈਥੋਂ ਲਿਖਾ ਕੇ ਲੈ ਲਓ ਵੀ ਜਿਹੜਾ ਬੰਦਾ ਜ਼ਿੰਦਗੀ 'ਚ ਮਾੜਾ ਨਹੀਂ ਕਰਦਾ, ਉਹਦੇ ਨਾਲ ਕਦੇ ਮਾੜਾ ਹੋ ਨਹੀਂ ਸਕਦਾ। ਪਰਮਾਤਮਾ ਉਹਦੇ ਨਾਲ ਖੜ੍ਹ ਜਾਂਦਾ। ਬੇਝਿਜਕ ਹੋ ਕੇ ਤੁਸੀਂ ਇਹ ਗੱਲਾਂ ਪਰਖ ਸਕਦੇ ਹੋ। ਜਿੱਦਾਂ ਮੈਂ ਬਾਣੀ 'ਤੇ, ਗੁਰੂ 'ਤੇ, ਗੁਰੂ ਘਰ 'ਤੇ ਇੰਨਾ ਕੁ ਵਿਸ਼ਵਾਸ ਕਰਦੀ ਹਾਂ ਵੀ ਮੈਨੂੰ ਲੱਗਦਾ ਮੇਰੀ ਇੱਥੋਂ ਹੀ ਦੁਨੀਆ ਖਤਮ ਹੈ, ਇੱਥੋਂ ਹੀ ਮੇਰੀ ਸ਼ੁਰੂ ਹੈ। ਜੇ ਪਹਿਲੀ ਗੱਲ ਤਾਂ ਐਸਾ ਕਦੇ ਦਿਨ ਨਹੀਂ ਆਇਆ ਵੀ ਮੈਂ ਜਿਉਂ ਪਾਠ ਕਰਨ ਲੱਗੀ ਹਾਂ, ਮੈਂ ਕਦੇ ਪਾਠ ਛੱਡਿਆ ਹੋਵੇ। ਕਦੇ ਵੀ ਨਹੀਂ ਆਇਆ ਇਹ ਦਿਨ। ਅਤੇ ਮੇਰੀ ਇਹੀ ਇੱਛਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ ਮੈਂ ਇਹੀ ਇੱਛਾ ਕਰਦੀ ਹੁੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਜਦੋਂ ਮੈਨੂੰ ਦਿਸਣੋਂ ਹਟ ਗਿਆ, ਮੈਂ ਬਾਣੀ ਨਾ ਪੜ੍ਹ ਸਕੀ, ਮਾਲਕਾ ਮੈਨੂੰ ਇਸ ਜੱਗ ਤੋਂ ਲੈ ਜੀਂ, ਪਰ ਮੈਂ ਤੇਰੀ ਬਾਣੀ ਪੜ੍ਹੇ ਬਿਨਾਂ ਨਹੀਂ ਰਹਿ ਸਕਦੀ। ਮਾਲਕਾ, ਮੈਨੂੰ ਇਹ ਜੱਗ ਨਾਲ ਕੋਈ ਪਿਆਰ ਨਹੀਂ। ਜੇਕਰ ਮੈਂ ਤੁਹਾਡੀ ਬਾਣੀ ਵਾਹਿਗੁਰੂ ਜੀ ਨਹੀਂ ਪੜ੍ਹ ਸਕਦੀ ਤਾਂ ਮਾਲਕਾ ਮੈਨੂੰ ਇਹ ਜੱਗ 'ਤੇ ਰਹਿਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਮਾਲਕਾ, ਜਿੰਨਾ ਚਿਰ ਮੇਰੇ ਸਾਹ ਹੈ ਮੇਰੀ ਰੌਸ਼ਨੀ ਕਾਇਮ ਰੱਖੀਂ ਅਤੇ ਮੈਂ ਤੇਰੀ ਬਾਣੀ ਪੜ੍ਹਦੀ ਰਹਿਣਾ, ਕਿਉਂਕਿ ਬਾਣੀ ਬਿਨਾਂ ਮੈਂ ਕੁਛ ਵੀ ਨਹੀਂ ਜੀ। ਬਾਣੀ ਬਿਨਾਂ ਮੈਂ ਬਹੁਤ ਅਧੂਰੀ ਹਾਂ। ਵਾਹਿਗੁਰੂ ਬਿਨਾਂ ਤਾਂ ਮੈਨੂੰ ਐਂ ਲੱਗਦਾ ਵੀ ਮੇਰਾ ਕੋਈ ਹੈ ਹੀ ਨਹੀਂ, ਮਤਲਬ ਕੁਛ ਵੀ ਨਹੀਂ ਲੱਗਦੀ ਮੈਨੂੰ ਜ਼ਿੰਦਗੀ। ਜੋ ਕੁਛ ਹੈ ਮੇਰਾ ਪਰਮਾਤਮਾ ਵਾਹਿਗੁਰੂ ਹੈ, ਕਿਉਂਕਿ ਲੋਕਾਂ ਤੋਂ ਅਤੇ ਰਿਸ਼ਤਿਆਂ ਤੋਂ ਤਾਂ ਮੇਰਾ ਮਨ ਭਰ ਚੁੱਕਿਆ। ਓਨਲੀ ਪਰਮਾਤਮਾ, ਓਨਲੀ ਵਾਹਿਗੁਰੂ, ਵਾਹਿਗੁਰੂ 'ਤੇ ਮੇਰਾ ਵਿਸ਼ਵਾਸ ਆ। ਅਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਰਾਮਦਾਸ ਨੂੰ ਜਾਣ ਕੇ ਕਹਿੰਦੀ ਹਾਂ ਵੀ ਮੈਂ ਅੱਜ ਤੱਕ ਕਿਸੇ ਨੂੰ ਗਲਤ ਰਾਏ ਨਹੀਂ ਦਿੱਤੀ, ਚਾਹੇ ਮੇਰਾ ਦੁਸ਼ਮਣ ਹੋਵੇ। ਜੇ ਕਿਸੇ ਨਾਲ ਮੇਰੀ ਲਾਗ ਡਾਟ ਵੀ ਹੈ ਨਾ, ਮੈਂ ਠੀਕ ਆ ਉਹਦੇ ਨਾਲ ਗੱਲ ਨਹੀਂ ਕਰੂੰਗੀ, ਬਿਲਕੁਲ ਨਹੀਂ ਕਰੂੰਗੀ। ਮੈਂ ਐਵੇਂ ਝੂਠ ਮਾਰਾਂ ਵੀ ਮੈਂ ਗੱਲ ਨਹੀਂ ਕਰਦੀ ਹੁੰਦੀ। ਜਿਹੜਾ ਬੰਦਾ ਤੁਹਾਡੀ ਰਿਸਪੈਕਟ ਨਹੀਂ ਕਰਦਾ, ਤੁਹਾਡੇ ਕਹੇ ਤੋਂ ਕੁਛ ਸਮਝਦਾ ਨਹੀਂ, ਮੈਂ ਗੱਲ ਨਹੀਂ ਕਰਦੀ ਹੁੰਦੀ, ਮੈਂ ਛੱਡ ਦਿੰਦੀ ਹਾਂ, ਉਹ ਰਾਹ ਹੀ ਛੱਡ ਦਿੰਦੀ ਹਾਂ। ਪਰ ਮੇਰਾ ਇੱਕ ਰੂਟੀਨ ਆ ਵੀ ਜਿਹੜਾ ਕੋਈ ਬੰਦਾ ਮੇਰੀ ਇੱਜ਼ਤ ਕਰਦਾ ਮੈਂ ਦੁੱਗਣੀ ਕਰਦੀ ਹਾਂ, ਅਤੇ ਜਿਹੜਾ ਮੈਥੋਂ ਨਫ਼ਰਤ ਕਰਦਾ ਮੈਂ ਉਹ ਤੋਂ ਨਫ਼ਰਤ ਨਹੀਂ ਕਰਦੀ, ਛੱਡ ਦਿੰਦੀ ਹਾਂ ਉਹਨੂੰ, ਭੁੱਲ ਜਾਂਦੀ ਹਾਂ ਵੀ ਕੌਣ ਹੈ। ਕਿਉਂਕਿ ਨਫ਼ਰਤ ਕਰਨਾ ਤਾਂ ਗੁਰੂ ਸਿਖਾਉਂਦੇ ਨਹੀਂ ਕਿਸੇ ਤੋਂ, ਬਸ ਉਹ ਰਾਹ ਹੀ ਛੱਡ ਦਿਓ ਜਿਹੜੇ ਰਾਹ 'ਚ ਤੁਹਾਨੂੰ ਕੰਡੇ ਚੁਭਣ ਮਹਿਸੂਸ ਹੁੰਦੇ ਆ। ਸੋ ਰਿਕੁਐਸਟ ਆ ਮੇਰੀ ਵੀ ਕਿਰਤ ਕਰੋ, ਵੰਡ ਛਕੋ। ਕਿਰਤ ਕਰਦੇ ਹੋ ਤੁਸੀਂ, ਮਿਹਨਤ ਕਰਦੇ ਹੋ, ਉਹਦੇ ਵਿੱਚੋਂ ਥੋੜ੍ਹਾ ਬਹੁਤ ਦਸਵੰਧ ਜ਼ਰੂਰ ਕੱਢਿਆ ਕਰੋ, ਲੋਕ ਸੇਵਾ ਜ਼ਰੂਰ ਕਰਿਆ ਕਰੋ, ਬੜਾ ਸੰਤੁਸ਼ਟੀ ਮਿਲਦੀ ਆ। ਅਤੇ ਜਦੋਂ ਵੀ ਗੁਰੂ ਘਰ ਜਾਂਦੇ ਹੋ, ਜਾਂ ਤਾਂ ਲੰਗਰ 'ਚ ਸੇਵਾ ਕਰਿਆ ਕਰੋ, ਮੰਨੀਆਂ ਵਰਤਾਉਣ ਦੀ, ਕਾਸੇ ਦੀ ਵੀ ਸੇਵਾ ਕਰੋ, ਸੇਵਾ ਜ਼ਰੂਰ ਕਰੋ, ਚਾਹੇ 5 ਮਿੰਟ ਕੱਢ ਲਓ, ਜਿੰਨੇ ਮਰਜ਼ੀ ਬਿਜੀ ਹੋ, ਚਾਹੇ 5 ਮਿੰਟ ਕੱਢ ਲਓ, ਚਾਹੇ ਬਰਤਨਾਂ ਦੀ ਸੇਵਾ ਕਰ ਲਓ, ਪਲੀਜ਼ ਗੁਰੂ ਘਰ ਜਾ ਕੇ ਸੇਵਾ ਜ਼ਰੂਰ ਕਰੋ ਜਿੰਨੇ ਜੋਗਰੇ ਹੋ। ਠੀਕ ਹੈ ਜੀ, ਬੜਾ ਆਨੰਦ ਆਉਂਦਾ ਜਦ ਮੈਂ ਜਾ ਕੇ ਲੰਗਰ 'ਚ ਮੰਨੀਆਂ ਵਰਤਾਉਣੀ ਹੈ ਨਾ, ਜਾਂ ਕੋਈ ਬਰਤਨਾਂ ਦੀ ਸੇਵਾ ਕਰਦੀ ਹਾਂ, ਕੋਈ ਵੀ ਖੀਰ ਪਾਣੀ ਵਰਤਾਉਣੀ ਆ, ਬੜਾ ਆਨੰਦ ਆਉਂਦਾ, ਸਕੂਨ ਆਉਂਦਾ। ਉਸ ਟਾਈਮ ਮੈਂ ਦੁਨੀਆਂਦਾਰੀ ਭੁੱਲ ਜਾਂਦੀ ਹਾਂ, ਮੈਨੂੰ ਕਿਸੇ ਚੀਜ਼ ਨਾਲ ਕੋਈ ਪਿਆਰ ਨਹੀਂ ਰਹਿੰਦਾ। ਬਸ ਐਂ ਲੱਗਦਾ ਵੀ ਬਸ ਗੁਰੂ ਨੂੰ ਅਰਦਾਸ ਕਰਦੀ ਹੁੰਦੀ ਹਾਂ ਵੀ ਮਾਲਕਾ, ਮੈਂ ਜਿਹੜਾ ਵੀ ਜਨਮ ਲਵਾਂ ਮਰ ਕੇ, ਮੈਂ ਸਿੱਖੀ ਸਰੂਪ 'ਚ ਜਨਮ ਲਵਾਂ, ਵੀ ਮੈਂ ਗੁਰਬਾਣੀ ਨਾਲ ਜੁੜੀ ਹੋਵਾਂ। ਪਰਮਾਤਮਾ, ਮੇਰਾ ਅਗਲਾ ਜਨਮ ਐਸਾ ਹੋਵੇ ਵੀ ਉੱਥੇ ਵੀ ਮੈਂ ਗੁਰਬਾਣੀ ਨਾਲ ਜੁੜਾਂ ਵਾਹਿਗੁਰੂ। ਇਹੋ ਜਿਹੀਆਂ ਅਰਦਾਸਾਂ ਕਰਦੀ ਹਾਂ ਮੈਂ ਜਾ ਕੇ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਕਿਸੇ ਵੀ ਜਨਮ 'ਚ ਆਪਣੇ ਨਾਲੋਂ ਤੋੜੀਂ ਨਾ। ਮੇਰਾ ਜਿੱਥੇ ਵੀ ਜਨਮ ਹੋਵੇ ਮਾਲਕਾ, ਮੈਂ ਗੁਰਬਾਣੀ ਨਾਲ ਜੁੜੀ ਹੋਵਾਂ। ਮੈਂ ਉਸ ਘਰੇ ਜਨਮ ਲਵਾਂ ਜਿੱਥੇ ਗੁਰੂ ਘਰ ਦੀ ਬਾਣੀ ਨੂੰ ਪੜ੍ਹਿਆ ਜਾਂਦਾ, ਸੁਣਿਆ ਜਾਂਦਾ, ਉਹਦਾ ਸਤਿਕਾਰ ਕਰਿਆ ਜਾਂਦਾ। ਇਹ ਮੇਰੀ ਸੋਚ ਹੈ। ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੀ ਹੁੰਦੀ ਹਾਂ, ਮਾਲਕਾ ਵੀ ਜੋ ਮਰਜ਼ੀ ਜੂਨੀ ਦੇ ਦੀਂ, ਪਰ ਉੱਥੇ ਗੁਰਬਾਣੀ ਜ਼ਰੂਰ ਪੜ੍ਹਦੇ ਹੋਣ। ਤੇ ਮਾਲਕਾ, ਮੈਨੂੰ ਕਿੰਨੇ ਵੀ ਜਨਮ ਲਵਾਂ ਮੈਂ, ਤੇ ਮੈਂ ਗੁਰਬਾਣੀ ਨਾਲ ਜੁੜੀ ਹੋਵਾਂ। ਮਾਲਕਾ, ਮੇਰੀ ਅੰਤਿਮ ਇੱਛਾ ਵੀ ਪਰਮਾਤਮਾ, ਇਹ ਇੱਛਾ ਮੇਰੀ ਜ਼ਰੂਰ ਪੂਰੀ ਕਰੀਂ ਵੀ ਮੈਂ ਇੱਕ ਸਿੱਖਾਂ ਦੇ ਘਰੇ ਹੀ ਜਨਮ ਲਵਾਂ। ਮੈਨੂੰ ਬਹੁਤ ਵਧੀਆ ਲੱਗਦਾ ਆਪਦੇ ਗੁਰੂਆਂ ਨਾਲ ਰਹਿਣਾ, ਜੁੜਨਾ। ਇਸ ਤੋਂ ਵੱਧ ਕੇ ਮੇਰੀ ਕੋਈ ਦੁਨੀਆ ਨਹੀਂ ਹੋ ਸਕਦੀ। ਮੇਰੇ ਵਾਹਿਗੁਰੂ ਤੋਂ ਬਿਨਾਂ ਮੇਰੀ ਕੋਈ ਦੁਨੀਆ ਨਹੀਂ ਹੋ ਸਕਦੀ, ਕਿਉਂਕਿ ਲੋਕਾਂ ਨੇ ਸਭ ਕਾਸੇ ਨੇ ਮੇਰੇ ਨੱਕ ਮੋੜ ਤੇ। ਤੇ ਅੱਜ ਵਾਹਿਗੁਰੂ ਨੇ ਜਿਹੜੀ ਮੇਰੀ ਬਾਂਹ ਫੜੀ ਹੈ, ਮੇਰੀ ਸੋਚ ਤੋਂ ਪਰੇ ਹੈ, ਸੋਚ ਤੋਂ ਪਰੇ ਹੈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਦਾ ਮੈਂ ਸ਼ੁਕਰੀਆ ਅਦਾ ਕਿਵੇਂ ਕਰਾਂ? ਮੈਂ ਇੱਕ, ਆਹ ਦੇਖੋ ਜੀ, ਆਹ ਦੇਖੋ, ਮੈਂ ਪਤਾ ਨਹੀਂ ਤੁਹਾਨੂੰ ਦਿਸ ਰਿਹਾ ਕਿ ਨਹੀਂ ਦਿਸ ਰਿਹਾ। ਦੇਖੋ, ਮੈਂ ਛੋਟਾ ਜਿਹਾ ਬਿਜ਼ਨਸ ਕਰਿਆ ਸੀ, ਤਾਂ ਹਜੇ ਥੋੜ੍ਹੀ ਚੀਜ਼ ਦਿਖਾਈ ਹੈ ਤੁਹਾਨੂੰ ਵੀ ਮੇਰੇ ਛੋਟੇ ਜਿਹੇ ਬਿਜ਼ਨਸ ਨੂੰ ਪਰਮਾਤਮਾ ਨੇ ਇੰਨੇ ਰੰਗ ਭਾਗ ਲਾਤੇ, ਇੰਨੇ ਰੰਗ ਭਾਗ ਲਾਤੇ, ਬਸ ਮੈਂ ਉਹਦਾ ਸ਼ੁਕਰਾਨਾ ਵੀ ਨਹੀਂ ਕਰ ਸਕਦੀ ਵੀ ਇੰਨਾ ਉਹਨੇ ਮੈਨੂੰ ਲੋੜ ਤੋਂ ਵੱਧ ਮੇਰੀ ਹੈਲਪ ਕੀਤੀ ਹੈ। ਵੀ ਮੈਂ ਜੋ ਸੋਚ ਕੇ ਚੱਲੀ ਸੀ ਨਾ ਵੀ ਮੈਨੂੰ ਮੇਰੀ ਐਂ ਹੋ ਜੇ ਜੀ, ਮੇਰਾ ਐਂ ਕੰਮ ਚੱਲੇ, ਮੈਨੂੰ ਵੀ ਮੈਂ ਉਸ ਗੁਰੂ ਰਾਮਦਾਸ ਨੂੰ ਜਾਣ ਕੇ ਕਹਿਣੀ ਆ ਵੀ ਅੱਜ ਮੈਥੋਂ ਕੱਪੜਾ ਪੂਰਾ ਆ ਨਹੀਂ ਰਿਹਾ, ਮੈਂ ਥੱਕ ਜਾਂਦੀ ਹਾਂ ਕੱਪੜਾ ਲਿਆਉਂਦੀ, ਤੇ ਮਾਲਕ ਗਾਹਕ ਲਿਆਉਂਦਾ ਨਹੀਂ ਥੱਕਦਾ। ਇੰਨੀ ਕਿਰਪਾ ਗੁਰੂ ਰਾਮਦਾਸ ਦੀ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਨੂੰ ਮੰਨ ਕੇ ਦੇਖੋ, ਕਿਰਪਾ ਤਾਂ ਫਿਰ ਤੁਸੀਂ ਉਹਦੀ ਸਾਂਭ ਨਹੀਂ ਸਕਦੇ, ਜਿਵੇਂ ਮੈਥੋਂ ਨਹੀਂ ਸਾਂਭਦੀ, ਕਿਉਂਕਿ ਮੈਂ ਰੋਟੀ ਨਹੀਂ ਟਾਈਮ 'ਤੇ ਪਕਾ ਸਕਦੀ, ਟਾਈਮ 'ਤੇ ਰੋਟੀ ਖਾ ਨਹੀਂ ਸਕਦੀ। ਭੈਣ ਕੈਨੇਡਾ ਵਾਲੀ ਭੈਣ ਜਿਹੜੀ ਰਮਨ ਆ, ਉਹ ਮੇਰੀ ਬੜੀ ਫਿਕਰ ਕਰਦੀ ਆ। ਉਹ ਕਹਿ ਦਿੰਦੀ ਆ ਵੀ ਤੂੰ ਖਾਂਦੀ ਪੀਂਦੀ ਕਿਉਂ ਨਹੀਂ ਟਾਈਮ 'ਤੇ, ਤੇਰੀ ਸਿਹਤ ਐਂ ਆ, ਬੜਾ ਫਿਕਰ ਕਰਦੀ। ਉਹਨੇ ਮੈਨੂੰ ਟੋਕਣਾ ਹੀ ਟੋਕਣਾ ਵੀ ਅੱਜ ਤੇਰੀਆਂ ਅੱਖਾਂ ਦੱਸ ਰਹੀਆਂ ਤੂੰ ਥੱਕੀ ਆਂ, ਥੱਕੀ ਆਂ। ਸੋ ਇਹ ਮਿਹਰਾਂ ਪਰਮਾਤਮਾ ਦੀ ਆ। ਜਦੋਂ ਤੁਸੀਂ ਸੱਚੇ ਦਿਲ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ ਨਾ, ਫਿਰ ਤਾਂ ਭੁੱਲ ਜਾਇਆ ਕਰੋ ਤੰਗੀਆਂ ਫੰਗੀਆਂ, ਖੜ੍ਹ ਜਾਂਦਾ ਤੁਹਾਡੇ ਨਾਲ। ਜਿਵੇਂ ਉਹ ਮੇਰੇ ਵੀ ਮੇਰਾ ਸੋਚ ਤੋਂ ਪਰੇ ਆ। ਮੈਨੂੰ ਲੱਗਦਾ ਜੇ ਮੈਂ ਡੇਲੀ ਕੱਪੜਾ ਲਿਆਵਾਂ, ਡੇਲੀ ਪਰਮਾਤਮਾ ਮੇਰਾ ਕੱਪੜਾ ਖਤਮ ਕਰਾਈ ਜਾਂਦਾ। ਐਡੀ ਗੁਰੂ ਮਹਾਰਾਜ ਦੀ ਕਿਰਪਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ। ਸੋ ਮੈਂ ਕੋਈ ਗੱਲ ਐਸੀ ਨਹੀਂ ਕਰਦੀ ਵੀ ਕਿਸੇ ਦੇ ਦਿਲ 'ਤੇ ਸੱਟ ਵੱਜੇ, ਕਿਸੇ ਨੂੰ ਠੇਸ ਪਹੁੰਚੇ। ਫਿਰ ਵੀ ਕੋਈ ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਹੈ ਤਾਂ ਮੈਂ ਸੌਰੀ ਮੰਗਦੀ ਹਾਂ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ ਰੱਖਣ। ਤੇ ਇਹ ਵੀਡੀਓ ਮੇਰੀ ਆਊਗੀ 14 ਤਰੀਕ ਨੂੰ, ਯਾਨੀ ਕਿ ਸੁਬਾਹ ਆਊਗੀ, ਪਰ ਅੱਜ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ, ਖਾਲਸਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੁਸੀਂ ਚੜ੍ਹਦੀ ਕਲਾ 'ਚ ਰਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ੇ। ਜੋ ਵੀ ਭੈਣ ਭਰਾ ਮੇਰੇ ਨਾਲ ਜੁੜੇ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਉਹਨਾਂ ਨੂੰ ਸਿਹਤਾਂ ਵੀ ਭਰਪੂਰ ਦੇਵੇ। ਸਤਿ ਸ਼੍ਰੀ ਅਕਾਲ ਜੀ।